ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ 10.1 ਅਭਿਆਸ ਦੇ 7 ਨੰਬਰ ਸਵਾਲ ਦੇ ਉੱਤੇ ਆ ਗਏ। ਤਾਂ ਬੇਟਾ, ਅੰਕੜਿਆਂ ਵਾਲੇ ਸਵਾਲ ਜਿਹੜੇ ਆਪਾਂ ਕਰਦੇ ਪਏ ਸੀਗੇ, ਬੇਟਾ ਆਹ ਸਵਾਲ ਹੈਗਾ ਆ ਪਹਿਲਾ 7 ਨੰਬਰ ਸਵਾਲ। ਇਹਦੇ ਵਿੱਚ ਬੇਟਾ ਆ ਇੱਕ ਗੋਲ ਚਾਰਟ ਆ ਨਾ, ਇਹਨੂੰ ਪਾਈ ਚਾਰਟ ਵੀ ਬੋਲਦੇ ਆ। ਇਹ ਪਾਈ ਚਾਰਟ ਦਿੱਤਾ ਹੋਇਆ ਆ, ਠੀਕ ਹੈ। ਇਹਦੇ ਵਿੱਚ ਬੇਟਾ ਇਹ ਕੀ ਦੱਸਦਾ ਪਿਆ? ਕਹਿੰਦਾ ਪਿਆ ਵੀ ਆ ਜਿਹੜਾ ਰੈੱਡ ਕਲਰ ਆ 5 ਰੁਪਏ ਦੇ ਸਿੱਕਿਆਂ ਨੂੰ ਦਰਸਾਉਂਦਾ ਪਿਆ, ਆ ਜਿਹੜਾ ਫਿਰੋਜ਼ੀ ਰੰਗ ਹੈ ਇਹ 2 ਰੁਪਏ ਦੇ ਸਿੱਕਿਆਂ ਨੂੰ, ਆਹ ਯੈਲੋ ਕਲਰ ਪੀਲਾ ਰੰਗ 10 ਰੁਪਏ ਦੇ ਸਿੱਕਿਆਂ ਨੂੰ ਤੇ ਆਹ ਹਰਾ ਰੰਗ ਹੈ ਜਿਹੜਾ 1 ਰੁਪਏ ਦੇ ਸਿੱਕਿਆਂ ਨੂੰ ਦਰਸਾਉਂਦਾ ਪਿਆ। ਅੱਗੇ ਕੀ ਕਹਿੰਦਾ ਪਿਆ? ਕਹਿੰਦਾ ਉਪਰੋਕਤ ਪਾਈ ਚਾਰਟ ਨੂੰ 8 ਬਰਾਬਰ ਭਾਗਾਂ ਵਿੱਚ ਵੰਡਿਆ ਗਿਆ ਹੈ। ਇਹ ਅਜੇ ਦੀ ਗੋਲਕ ਵਿੱਚ ਵੱਖ-ਵੱਖ ਸਿੱਕਿਆਂ ਦੀ ਗਿਣਤੀ ਨੂੰ ਦਰਸਾਉਂਦਾ ਹੈ। ਤਾਂ ਅਜੇ ਦੀ ਗੋਲਕ ਦੇ ਵੱਖ-ਵੱਖ ਸਿੱਕਿਆਂ ਦੀ ਗਿਣਤੀ ਨੂੰ ਪਾਈ ਚਾਰਟ ਦੇ ਵਿੱਚ ਦਰਸਾਇਆ ਗਿਆ ਬੇਟਾ, ਗੋਲ ਚਾਰਟ ਦੇ ਵਿੱਚ ਦਰਸਾਇਆ ਗਿਆ, ਠੀਕ ਹੈ। ਤੇ 8 ਭਾਗਾਂ 'ਚ ਆ, ਬਰਾਬਰ ਦੇ 8 ਭਾਗ ਕੀਤੇ ਹੋਏ ਆ, ਠੀਕ ਹੈ। ਕਹਿੰਦਾ ਚਿੱਤਰ ਨੂੰ ਧਿਆਨ ਨਾਲ ਦੇਖੋ ਤੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ, ਠੀਕ ਹੈ। ਹੁਣ ਬੇਟਾ ਅਸੀਂ ਚਿੱਤਰ ਨੂੰ ਧਿਆਨ ਨਾਲ ਦੇਖਾਂਗੇ। ਤੇ ਜਦੋਂ ਚਿੱਤਰ ਨੂੰ ਧਿਆਨ ਨਾਲ ਦੇਖਦੇ ਹਾਂ ਬੇਟਾ, ਕਹਿੰਦਾ 5 ਰੁਪਏ ਦੇ ਸਿੱਕਿਆਂ ਦੀ ਗਿਣਤੀ ਭਿੰਨਾਤਮਕ ਰੂਪ ਵਿੱਚ ਕਿੰਨੀ ਹੈ? ਤਾਂ ਬੇਟਾ 5 ਰੁਪਏ ਦੇ ਸਿੱਕੇ ਕਿਹੜੇ ਆ? 1, 2 ਤੇ ਆ 3 ਡੱਬੇ ਕਵਰ ਕਰਦੇ ਪਏ 5 ਰੁਪਏ ਦੇ ਸਿੱਕੇ। ਤਾਂ ਟੋਟਲ ਕਿੰਨੇ ਆ ਬੇਟਾ? 8, 3/8। 5 ਰੁਪਏ ਦੇ ਸਿੱਕੇ ਕਿੰਨੇ ਆ? 3/8, ਠੀਕ ਹੈ। ਅੱਠਾਂ ਦੇ ਵਿੱਚੋਂ 3 ਹਿੱਸੇ 5 ਰੁਪਏ ਦੇ ਸਿੱਕੇ। ਅੱਗੇ ਕਹਿੰਦਾ ਜੇਕਰ ਕੁੱਲ ਸਿੱਕਿਆਂ ਦੀ ਗਿਣਤੀ 80 ਹੋਵੇ, ਜੇ ਕੁੱਲ ਸਿੱਕਿਆਂ ਦੀ ਗਿਣਤੀ 80 ਹੋਵੇ ਫੇਰ ਬੇਟਾ ਵੈਸੇ ਭਿੰਨ 3/8 ਆਉਂਦੀ ਪਈ ਹੈ। ਤਾਂ ਕਹਿੰਦਾ ਸਿੱਕਿਆਂ ਦੀ ਗਿਣਤੀ ਭਿੰਨਾਤਮਕ ਰੂਪ ਵਿੱਚ 3/8 ਹੈ, ਜੇਕਰ ਸਿੱਕਿਆਂ ਦੀ ਕੁੱਲ ਗਿਣਤੀ 80 ਹੋਵੇ ਤਾਂ ਫੇਰ ਕਿੰਨੀ ਹੋ ਜਾਊ, ਫੇਰ ਕਿੰਨੇ ਹੋ ਜਾਣਗੇ ਬੇਟਾ? 3/80 ਦਾ 3/8, ਤਾਂ 80 ਇਹ ਗੁਣਾ ਹੀ ਹੁੰਦੀ ਹੈ, ਦਾ ਅੱਠੂ ਦਾਇਆ 80 ਤੇ 10 ਤਿਆਂ 30, ਫਿਰ ਸਿੱਕਿਆਂ ਦੀ ਸੰਖਿਆ ਕਿੰਨੀ ਆ ਗਈ? 30 ਆ ਗਈ, ਠੀਕ ਹੈ। ਜੇ ਤਾਂ 8 ਯੂਨਿਟ ਲੈਣੇ 3/8, ਜਾਂ ਫਿਰ 30 ਸਿੱਕਿਆਂ ਦੀ ਗਿਣਤੀ 30/80 ਵੀ ਕਰ ਸਕਦੇ ਹਾਂ ਆਪਾਂ, ਠੀਕ ਹੈ ਬੇਟਾ। ਅੱਗੇ ਆ ਗਿਆ, ਕਹਿੰਦਾ 2 ਰੁਪਏ ਦੇ ਸਿੱਕਿਆਂ ਦੀ ਗਿਣਤੀ ਕਿੰਨੀ ਹੈ? ਤਾਂ 2 ਰੁਪਏ ਦੇ ਸਿੱਕਿਆਂ ਦਾ ਭਿੰਨਾਤਮਕ ਰੂਪ ਕਿੰਨਾ ਬੇਟਾ? ਆਹ 2 ਰੁਪਏ ਦੇ ਸਿੱਕੇ ਆ, 2/8, ਦੋ ਹਿੱਸੇ ਆ ਨਾ ਸਾਡੇ ਕੋਲੇ, ਤਾਂ ਭਿੰਨਾਤਮਕ ਰੂਪ 80 ਦਾ 2/8, ਠੀਕ ਹੈ ਬੇਟਾ। ਤਾਂ ਅੱਠੂ ਦਾਇਆ 80 ਤੇ 10 ਦੂਣਾ 20, ਕਿੰਨੀ ਆ ਗਈ 2 ਰੁਪਏ ਦੇ ਸਿੱਕਿਆਂ ਦੀ ਗਿਣਤੀ? ਹੁਣ ਭਿੰਨਾਤਮਕ ਰੂਪ ਨਹੀਂ ਪੁੱਛਿਆ ਉਹਨੇ, ਸਿੱਕਿਆਂ ਦੀ ਗਿਣਤੀ ਪੁੱਛ ਲਈ ਪੁੱਤ ਸਿੱਧੀ, ਠੀਕ ਹੈ। 5 ਰੁਪਏ ਦੇ ਸਿੱਕਿਆਂ ਦੀ ਗਿਣਤੀ ਦੱਸੋ। ਆ ਬੇਟਾ ਉੱਪਰ ਆਪਾਂ ਕੱਢ ਵੀ ਲਈ ਸੀ, 5 ਰੁਪਏ ਦਾ ਭਿੰਨਾਤਮਕ ਰੂਪ ਕਿੰਨਾ ਆ? ਤੇ 3/8 ਹੈ, ਠੀਕ ਹੈ। ਤੇ 50 ਦਾ ਟੋਟਲ ਸਿੱਕੇ ਕਿੰਨੇ? 80। 80 ਦਾ 3/8, ਅੱਠੂ ਦਾਇਆ 80 ਤੇ 10 ਤਿਆਂ 30। 50 ਰੁਪਏ ਦੇ ਸਿੱਕਿਆਂ ਦੀ ਸੰਖਿਆ ਕਿੰਨੀ ਆ ਗਈ? 30 ਆ ਗਈ, ਠੀਕ ਹੈ ਬੇਟਾ। ਅੱਗੇ ਬੇਟਾ ਕੀ ਕਹਿੰਦਾ ਪਿਆ? ਤਾਂ ਅੱਗੇ ਆ ਗਿਆ 10 ਰੁਪਏ ਦੇ ਸਿੱਕਿਆਂ ਦੀ ਰਾਸ਼ੀ ਕਿੰਨੀ ਬਣਦੀ ਹੈ। ਪਹਿਲਾਂ ਤਾਂ ਬੇਟਾ ਆਪਾਂ ਸਿੱਕਿਆਂ ਦੀ ਗਿਣਤੀ ਕੱਢਾਂਗੇ। ਆ ਇੱਕ ਹਿੱਸਾ ਹੈਗਾ ਆ, ਤਾਂ ਇਹਦੀ ਭਿੰਨ ਕਿੰਨੀ ਬਣਦੀ ਹੈ? 1/8। ਤਾਂ ਕੁੱਲ ਸਿੱਕੇ ਕਿੰਨੇ ਆ? 80। 80 ਦਾ 1/8, ਠੀਕ ਹੈ ਬੇਟਾ। ਤਾਂ ਇਹ ਸਿੱਕਿਆਂ ਦੀ ਗਿਣਤੀ ਕਿੰਨੀ ਆ ਗਈ? ਅੱਠੂ ਦਾਇਆ 80, 10 ਸਿੱਕੇ ਆ ਗਏ ਬੇਟਾ। ਤਾਂ ਇੱਕ ਸਿੱਕਾ ਕਿੰਨੇ ਦਾ? 10 ਰੁਪਈਏ ਦਾ, ਗੁਣਾ 10 ਕਰ ਦਾਂਗੇ, ਕੁੱਲ ਰਾਸ਼ੀ ਪੁੱਛੀ ਆ ਉਹਨੇ, ਠੀਕ ਹੈ। ਤਾਂ ਰਾਸ਼ੀ ਕਿੰਨੀ ਬਣ ਗਈ? 100 ਰੁਪਈਆ। ਗੱਲ ਸਮਝ ਲੱਗ ਗਈ ਬੇਟਾ? ਰਾਸ਼ੀ ਕਿੰਨੀ ਬਣ ਗਈ? 100 ਰੁਪਈਆ, ਕਿਉਂਕਿ 10 ਸਿੱਕੇ ਸੀਗੇ। ਹੁਣ ਕਹਿੰਦਾ ਅਜੇ ਦੀ ਗੋਲਕ ਵਿੱਚ ਕੁੱਲ ਕਿੰਨੀ ਰਾਸ਼ੀ ਆ? ਤਾਂ ਬੇਟਾ ਆਪਾਂ ਸਾਰੇ ਸਿੱਕੇ ਕੱਢ ਲਏ। 5 ਰੁਪਏ ਦੇ ਸਿੱਕਿਆਂ ਦੀ ਗਿਣਤੀ ਕਿੰਨੀ ਆ? 30। 30 ਸਿੱਕੇ 5 ਰੁਪਏ ਦੇ ਆ, ਠੀਕ ਹੈ। ਤਾਂ ਅਸੀਂ ਕੁੱਲ ਰਾਸ਼ੀ ਜਦੋਂ ਜੋੜਾਂਗੇ, 5 ਗੁਣਾ 30 ਜਮਾ 5 ਰੁਪਏ ਦੇ 30 ਸਿੱਕੇ, 2 ਰੁਪਏ ਦੇ ਕਿੰਨੇ ਸਿੱਕੇ ਆ ਬੇਟਾ? 2 ਰੁਪਏ ਦੇ ਸਿੱਕੇ ਆਪਾਂ ਕੱਢੇ ਨਹੀਂ ਸੀਗੇ, 2/8, 1 ਬਟ 2 ਰੁਪਏ ਦੇ ਸਿੱਕੇ ਵੀ ਆਪਾਂ ਕੱਢ ਲੈਂਦੇ ਆ। ਕਿੰਨੇ ਆ 2 ਰੁਪਏ ਦੇ ਸਿੱਕੇ? ਕਿਵੇਂ ਕੱਢਾਂਗੇ? 2/8, 2/8 ਗੁਣਾ 80, ਅੱਠੂ ਦਾਇਆ 80, 10 ਦੂਣਾ 20, ਤਾਂ 20 ਸਿੱਕੇ 2 ਰੁਪਈਏ ਦੇ ਆ, ਜਮਾ 2 ਗੁਣਾ 20 ਸਿੱਕੇ ਸੀਗੇ। ਅੱਗੇ ਬੇਟਾ 2 ਰੁਪਈਏ ਦੇ ਸਿੱਕੇ ਵੀ ਹੋ ਗਏ। 10 ਰੁਪਈਏ ਦੇ ਸਿੱਕੇ ਕਿੰਨੇ ਆ? 10 ਸਿੱਕੇ ਜਮਾ 10 ਗੁਣਾ 10, ਇਹ 10 ਰੁਪਏ ਦੇ ਸਿੱਕੇ ਆਪਾਂ ਜੋੜ ਲਏ। 1 ਰੁਪਏ ਦੇ ਸਿੱਕੇ ਕਿੰਨੇ ਆ ਬੇਟਾ? ਇਹ ਵੀ 20 ਸਿੱਕੇ ਆ। ਦੋ ਜਿੰਨੇ 2 ਰੁਪਏ ਦੇ ਸੀ, ਓਨੇ 1 ਰੁਪਏ ਦੇ ਸਿੱਕੇ 2/10 ਕਰਕੇ ਕੱਢ ਲਏ ਨਾ। 1 ਰੁਪਏ ਦੇ ਸਿੱਕੇ ਵੀ ਕਿੰਨੇ ਕਿਵੇਂ ਆਉਣਗੇ? 2/8 ਗੁਣਾ 80, ਅੱਠੂ ਦਾਇਆ 80, 10 ਦੂਣਾ 20, 20 ਸਿੱਕੇ 1-1 ਰੁਪਈਏ ਦੇ ਹੈਗੇ ਆ, ਜਮਾ 1 ਗੁਣਾ 20। ਤਾਂ ਇਹ ਆ ਗਿਆ ਬੇਟਾ। ਹੁਣ ਆਪਾਂ ਜੋੜ ਲਈਏ ਸਾਰੇ, 50 ਤੇ 100, 150 ਆ ਗਏ, 20 ਦੂਣਾ 40 ਤੇ 10 ਦਾ ਆ 100, ਤੇ ਉਦੋਂ ਬਾਅਦ ਦੇ ਵਿੱਚ 20 ਰੁਪਈਏ ਦੇ ਸਿੱਕੇ ਕਿੰਨੇ ਆ, ਰੁਪਈਏ ਰੁਪਈਏ ਦੇ ਸਿੱਕੇ ਕਿੰਨੇ ਆ ਗਏ ਬੇਟਾ? 20।
ਜਮ੍ਹਾਂ 20। ਤਾਂ ਇਹਨੂੰ ਆਪਾਂ ਬੇਟਾ ਜੋੜ ਲੈਂਦੇ ਆ, 150 ਤੇ 40, 190 ਤੇ 10, 190 ਤੇ 100, 290 ਤੇ 20, 310 ਰੁਪਈਏ। ਕੁੱਲ ਰਾਸ਼ੀ ਕਿੰਨੀ ਆ ਗਈ? 310 ਰੁਪਈਏ ਉੱਤਰ ਆ ਗਿਆ। ਸੋ ਬੇਟਾ, ਇਹਦੇ ਨਾਲ ਹੀ ਇਹਦੇ ਪੰਜੇ ਸਵਾਲ ਆ ਜਿਹੜੇ ਉਹ ਕੰਪਲੀਟ ਹੋ ਗਏ। ਫੇਰ ਸੁਣ ਲਓ ਬੇਟਾ, ਇਹਦੇ ਚੋਂ ਸਿਰਫ ਇੱਕ ਹੀ ਸਵਾਲ ਤੁਹਾਨੂੰ ਆਊਗਾ, ਤਾਂ ਤੁਸੀਂ ਬੇਟਾ ਧਿਆਨ ਦੇ ਨਾਲ ਇਹਨੂੰ ਕਰ ਲੈਣਾ ਆ, ਕੋਈ ਔਖਾ ਨਹੀਂ ਹੈਗਾ। ਇਹ ਸਵਾਲ ਇਹਦੇ ਨਾਲ ਕੰਪਲੀਟ ਹੋ ਗਿਆ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।